ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ। ਅਸੀਂ ਗੱਲਬਾਤ ਕਰਾਂਗੇ ਜੋ ਸ਼ਤਾਬਦੀ ਹੈਗੀ ਹੈ ਗੁਰੂ ਤੇਗ ਬਹਾਦਰ ਜੀ 350 ਸਾਲਾ, ਇਹਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹੈ ਤੇ ਇੱਕ ਜੋ ਸੰਦੇਸ਼ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਭਾਈ ਜਿਹੜੇ ਨਿਸ਼ਾਨ ਸਾਹਿਬ ਝੁਲਾਉਣੇ ਆ ਘਰਾਂ ਤੇ ਕੇਸਰੀ ਰੰਗ ਦੇ, ਤੇ ਇੱਕ ਜੋ ਦਿੱਲੀ ਸਰਕਾਰ ਹੈ, ਦਿੱਲੀ ਸਰਕਾਰ ਨੇ ਜਿਹੜੇ ਸਿੱਖ ਕਤਲੇਆਮ ਦੇ ਪੀੜਤ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀ ਹੈ। ਇਹਦੇ ਸੰਬੰਧ 'ਚ ਅਸੀਂ ਗੱਲਬਾਤ ਕਰਾਂਗੇ। ਜਥੇਦਾਰ ਰੇਸ਼ਮ ਸਿੰਘ ਜੀ ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸੁਰਿੰਦਰਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ।
ਤੇ ਹਾਂਜੀ, ਸਭ ਤੋਂ ਪਹਿਲਾਂ ਆਪਾਂ 350 ਸਾਲਾਂ ਦੀ ਗੱਲ ਕਰੀਏ ਜੀ, ਜਿਵੇਂ ਹੁਣ ਸਰਕਾਰ ਵੀ ਮਨਾ ਰਹੀ ਹੈ, ਉਹ ਫਲੈਕਸੀਆਂ ਵੱਖ-ਵੱਖ ਉਹਨਾਂ ਨੇ ਤੁਸੀਂ ਦੇਖੀਆਂ ਹੋਣਗੀਆਂ। ਫਿਰ ਉਧਰ ਐਸਜੀਪੀਸੀ ਦੇ ਵੀ ਪ੍ਰੋਗਰਾਮ ਹੈਗੇ ਆ, ਲੋਕਲ ਵੀ ਜਿਹੜੀਆਂ ਸੰਗਤਾਂ ਹੈਗੀਆਂ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਮਨਾ ਰਹੀਆਂ। ਤੇ ਇਹ ਧਾਮੀ ਸਾਹਿਬ ਦਾ ਜੋ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਦਾ ਬਿਆਨ ਆਇਆ ਸੀ, ਸਰਕਾਰ ਤੇ ਕਈ ਤਰ੍ਹਾਂ ਦੇ ਕਟਾਕਸ਼ ਕਰੇ ਉਹਨਾਂ ਨੇ। ਇਹ ਕਿਵੇਂ ਦੇਖਦੇ ਹੋ ਜਿਹੜਾ ਮਨਾਉਣ ਦਾ ਸਾਰਾ ਸਿਸਟਮ?
ਸੁਰਿੰਦਰਪਾਲ ਜੀ, ਸਾਡੇ ਗੁਰੂ ਸਾਹਿਬਾਨ, ਨੌਵੇਂ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਆ ਰਿਹਾ 350 ਸਾਲਾ,
ਹਾਂਜੀ,
ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ, ਜਥੇਬੰਦੀਆਂ, ਸਾਡੇ ਡੇਰੇਦਾਰ ਬਾਬੇ, ਪ੍ਰਚਾਰਕ ਔਰ ਪੰਜਾਬ ਦੇ ਵਿੱਚ ਨਹੀਂ ਕਿ ਆਲ ਵਰਲਡ ਦੇ ਵਿੱਚ। ਇਹ ਮੈਂ ਥੋੜਾ ਤੁਹਾਨੂੰ ਪਿਛੋਕੜ ਦੇ ਵਿੱਚ ਇਸ ਤਰ੍ਹਾਂ ਐਸਜੀਪੀਸੀ ਤੇ ਸਮੇਂ ਦੀ ਪੰਜਾਬ ਗਵਰਨਮੈਂਟ ਦੀ ਕੰਟਰੋਵਰਸੀ ਬਣੀ ਸੀ 1999 ਦੇ ਵਿੱਚ।
ਠੀਕ ਹੈ।
1999 ਦੇ ਵਿੱਚ 300 ਸਾਲਾ ਮਨਾਉਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਲੱਗ-ਅਲੱਗ ਉਹਨਾਂ ਨੇ ਮਨਾਇਆ। ਇਸ ਤੇ ਕਈ ਇੱਕ ਦੂਜੇ ਦਾ ਵਿਰੋਧ ਕੀਤਾ ਸਮੇਂ ਦੀ ਸਰਕਾਰ ਦਾ। ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਸੀ ਤੇ ਐਸਜੀਪੀਸੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਸਨ।
ਜੀ।
ਤਾਂ ਉਸ 300 ਸਾਲਾਂ ਨੂੰ ਮਨਾਉਣ ਵਾਸਤੇ ਭਾਈ ਰਣਜੀਤ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਕਹਿ ਲਓ ਜਾਂ ਉਦਾਂ ਸੰਦੇਸ਼ ਸਮੇਂ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਇਹ ਸ਼ਤਾਬਦੀ ਹੈ 300 ਸਾਲਾ, ਇਹ ਤੁਸੀਂ ਇਕੱਠੇ ਹੋ ਕੇ ਮਨਾ ਲਓ, ਇਹਨੂੰ ਅਲੱਗ-ਅਲੱਗ ਨਾ ਮਨਾਓ।
ਸੰਦੇਸ਼ ਜਾਰੀ ਕਰਤਾ।
ਇਸ ਦੇ ਵਿੱਚ ਕੌਮ ਦਾ, ਕਿਉਂਕਿ ਗੁਰੂ ਸਾਹਿਬ ਦਾ ਸਾਡੇ ਸਾਰੀਆਂ ਸ਼ਤਾਬਦੀਆਂ, ਗੁਰਪੁਰਬ ਸਾਰੇ ਉਹ ਤਾਂ ਸਾਡੇ ਸਾਂਝੇ ਹੈ, ਉਹ ਤਾਂ ਸਭੇ ਸਾਂਝੀ ਬਾਤ ਸਦਾਈ ਨੇ, ਕੋਈ ਨਾ ਦਿਸੈ ਬਾਹਰਾ ਜੀਉ। ਤਾਂ ਉਸ ਸਮੇਂ ਵੀ ਮਤਲਬ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਹਤਾ। ਤਾਂ ਐਸਜੀਪੀਸੀ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਤੇ ਇਹ ਤਖਤ ਦੇ ਜਥੇਦਾਰ ਭਾਈ ਰਣਜੀਤ ਸਿੰਘ ਨੇ, ਇਹਨਾਂ ਨੇ ਅਲੱਗ ਮਨਾਈ ਅਨੰਦਪੁਰ ਸਾਹਿਬ ਤੇ 300 ਸਾਲਾ, ਤੇ ਇਹ ਪ੍ਰਕਾਸ਼ ਸਿੰਘ ਬਾਦਲ ਮੌਕੇ ਦੀ ਸਮੇਂ ਦੀ ਸਰਕਾਰ, ਪੰਜਾਬ ਗਵਰਨਮੈਂਟ, ਇਹਨਾਂ ਨੇ ਅਲੱਗ ਆਰਐਸਐਸ ਨਾਲ ਬੀਜੇਪੀ ਦੇ ਸਾਰੇ ਬੰਦੇ ਗੱਠਜੋੜ ਦਾ ਸੀਗਾ ਇਹਨਾਂ ਦਾ, ਸਾਰੀ ਇੱਕ ਵੱਖਰੀ ਸਟੇਜ ਲਾਈ, ਵੱਖਰੀ ਸਟੇਜ ਲਾ ਕੇ ਤੇ ਉਹ ਸਰਕਾਰੀ ਉਹਨਾਂ ਨੇ ਉੱਥੇ ਮਨਾਈ। ਇਹ ਤਾਂ ਹੋ ਗਿਆ ਕੰਪੈਰੀਜ਼ਨ ਤੁਹਾਡੀ ਜਿਹੜੀ ਅੱਜ ਦੇ ਸਵਾਲ ਦਾ, ਜਿਵੇਂ ਗੱਲ ਦੇ ਆ ਵੀ ਐਸਜੀਪੀਸੀ ਵੀ ਹੁਣ ਉਹਦਾ ਤਾਂ ਰਾਈਟ ਬਣਦਾ ਹੈ, ਉਹ ਇੱਕ ਸੰਸਥਾ ਸਿੱਖਾਂ ਦੀ ਸਮੂਹ ਜਥੇਬੰਦੀ ਹੈ। ਤੇ ਜਿਹੜਾ ਮੌਕੇ ਦੀ ਹੁਣ ਰੂਲਰ ਸੀਐਮ ਭਗਵੰਤ ਮਾਨ ਹੈ, ਇਹ ਸਰਕਾਰ ਹੈ, ਉਹ ਇੱਕ ਆਪਣਾ ਸਰਕਾਰੀ ਇਹ ਜਿਹੜਾ ਮਨਾ ਰਹੀ ਹੈ, ਹੱਕ ਹੈ ਉਹਨਾਂ ਨੂੰ ਮਨਾਉਣ ਦਾ, ਇਹ ਗੱਲ ਮਨਾਉਣ ਦਾ ਹੱਕ ਹੈ, ਰਾਈਟ ਹੈ। ਪਰ ਉਸ ਨੂੰ ਇੰਨਾ ਪ੍ਰਮੋਟ ਕਰਨਾ ਫਲੈਕਸੀਆਂ ਲਾ ਕੇ ਪਿੰਡਾਂ 'ਚ, ਗੁਰੂ ਘਰਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦ ਦੀ ਚਾਦਰ ਉੱਤੇ ਪ੍ਰਮੋਟ ਕੀਤਾ ਜਾ ਰਿਹਾ ਹੈ।
ਹਾਂ, ਇਹ ਬੜਾ ਮਸਲਾ ਚੱਲਦਾ ਵੀ ਹਿੰਦ ਦੀ ਚਾਦਰ।
ਜਿੰਨੀਆਂ 13,000 ਪਿੰਡ ਹੈ ਪੰਜਾਬ ਦਾ, ਪੰਜਾਬ ਦੇ 13,000 ਪਿੰਡਾਂ ਦੇ ਵਿੱਚ ਹੁਣ ਸਰਕਾਰ ਕੋਲ ਤਾਂ ਬਹੁਤ ਪੈਸਾ ਹੈ। ਦਿੱਲੀ ਤੇ ਆਰਐਸਐਸ ਦੇ ਇਸ਼ਾਰੇ ਦੇ ਉੱਤੇ ਭਗਵੰਤ ਮਾਨ ਸਰਕਾਰ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਰਕਾਰੀ ਬਣਾਉਣ ਵਾਸਤੇ ਉਹ ਹਿੰਦ ਦੀ ਚਾਦਰ ਪ੍ਰਮੋਟ ਕਰਨ ਵਾਸਤੇ ਵੀ ਉਹ ਹਿੰਦੂਆਂ ਵਾਸਤੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਉਹ ਇੱਕ ਦਿੱਲੀ ਦਰਬਾਰ ਦੀ ਪਾਲਿਸੀ ਤਹਿਤ, ਆਰਐਸਐਸ ਦੀ ਪਾਲਿਸੀ ਤਹਿਤ ਇਸ ਏਜੰਡੇ ਨੂੰ ਭਗਵੰਤ ਮਾਨ ਦੇ ਮੋਢਿਆਂ ਤੇ ਧਰ ਕੇ ਪੰਜਾਬ ਦੇ ਵਿੱਚ ਔਰ ਸਾਰੀਆਂ ਨਾਲ ਲਾ ਕੇ ਇਹਨਾਂ ਨੂੰ ਜਿੰਨੇ ਪੋਲੀਟੀਕਲ ਲੋਕ ਹੈ ਤੇ ਉਸ ਨੂੰ ਹਿੰਦ ਦੀ ਚਾਦਰ ਦਰਸਾਉਣਾ ਚਾਹੁੰਦੇ ਹੈਗੇ।
ਕੀ ਲਿਖਿਆ ਹੋਣਾ ਚਾਹੀਦਾ ਸੀ?
ਲਿਖਿਆ ਹੋਣਾ ਤੇ ਗੁਰੂ ਸਾਹਿਬ ਨੇ ਤਾਂ ਮਤਲਬ ਉਹਨਾਂ ਨੇ ਤਾਂ ਇੱਕ ਸ੍ਰਿਸ਼ਟੀ ਦੀ ਚਾਦਰ ਹੈ, ਉਹਨਾਂ ਨੇ ਹਿਊਮਨ ਰਾਈਟਸ ਵਾਸਤੇ ਆਪਣੀ ਇੱਕ ਸ਼ਹਾਦਤ ਦਿੱਤੀ ਹੈ। ਜਿਹੜੇ ਜਨੇਊ ਦਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਵਿਰੋਧ ਕੀਤਾ, ਵੀ ਮੈਂ ਇਹ ਜਨੇਊ ਨਹੀਂ ਪਾਉਣਾ।
ਨਹੀਂ ਪਾਉਣਾ।
ਇਹ ਕਦੋਂ ਵੀ ਕੱਚਾ ਹੈ, ਟੁੱਟ ਜਾਣਾ, ਕਦੋਂ ਵੀ ਮੈਲਾ ਹੋ ਜਾਣਾ ਹੈ। ਮਹਾਰਾਜ ਜੀ ਆਸਾ ਜੀ ਦੀ ਵਾਰ ਦੇ ਵਿੱਚ ਗੁਰਬਾਣੀ ਦਾ ਫਰਮਾਨ, ਮੈਂ ਲੰਬਾ ਨਹੀਂ ਤੁਹਾਨੂੰ। ਤਾਂ ਉਸੇ ਜਨੇਊ ਦਾ 10ਵੇਂ ਜਾਮੇ ਚ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਦੇ ਵਾਸਤੇ ਮੌਕੇ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਇਹ ਗੱਲ ਕਹੀ, ਤਾਂ ਗੁਰੂ ਸਾਹਿਬ ਨੇ ਉੱਥੇ ਭਾਵੇਂ ਮਤਲਬ ਮੁਸਲਮਾਨਾਂ ਦਾ ਕਿਉਂ, ਚਾਹੇ ਕਿਸੇ ਹੋਰ ਵੀ ਕਿਸੇ ਕਮਿਊਨਿਟੀ ਦਾ ਕਿਉਂ ਨਾ ਧਰਮ ਦਾ ਹੁੰਦਾ ਇਹ, ਕਿਉਂਕਿ ਗੁਰੂ ਸਾਹਿਬ ਨੇ ਤਾਂ ਮੌਕੇ ਦੇ ਬਾਦਸ਼ਾਹ ਦੇ ਸਿਸਟਮ ਦੇ ਖਿਲਾਫ, ਜ਼ਬਰ ਜ਼ੁਲਮ ਦੇ ਖਿਲਾਫ ਉਹਨਾਂ ਦੇ ਹੱਕ ਹਕੂਕ ਦੀ ਰੱਖਿਆ ਵਾਸਤੇ ਸ਼ਹਾਦਤ ਦਿੱਤੀ।
ਕੋਈ ਕੋਈ ਵੀ ਹੁੰਦਾ।
ਸੋ ਅੱਜ ਹਿੰਦੁਸਤਾਨ ਦੀ ਸਰਕਾਰ ਪੰਜਾਬ ਗਵਰਨਮੈਂਟ ਦੇ ਨਾਲ ਸਰਕਾਰੀ ਤੌਰ ਤੇ ਜੋ ਮਨਾ ਰਹੀ ਹੈ, ਉਹ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦ ਦੀ ਚਾਦਰ ਵੀ ਹਿੰਦੂਆਂ ਵਾਸਤੇ ਉਹਨੇ ਸ਼ਹਾਦਤ ਦਿੱਤੀ ਹੈ, ਜਦੋਂ ਕਿ ਗੁਰੂ ਸਾਹਿਬ ਨੇ ਮਨੁੱਖਤਾ ਵਾਸਤੇ ਉਹਨਾਂ ਨੇ ਉਸ ਕਨਸੈਪਟ ਦੇ ਵਿੱਚੋਂ ਸ਼ਹਾਦਤ ਦਿੱਤੀ ਹੈ। ਉੱਥੇ ਭਾਵੇਂ ਹੋਰ ਕੋਈ ਵੀ ਕਮਿਊਨਿਟੀ ਤੇ ਜ਼ਬਰ ਹੁੰਦਾ, ਗੁਰੂ ਸਾਹਿਬ ਨੇ ਉੱਥੇ ਵੀ ਸ਼ਹਾਦਤ ਦੇਣੀ ਸੀ।
ਇਹ ਦੂਜਾ ਸਵਾਲ ਜਿਹੜਾ ਸੀਗਾ ਵੀ ਜਥੇਦਾਰ ਸਾਹਿਬ ਨੇ ਜਿਹੜਾ ਨਿਸ਼ਾਨ ਸਾਹਿਬ ਦਾ ਸੰਦੇਸ਼ ਜਾਰੀ ਕੀਤਾ, ਅੱਗੇ ਵੀ ਵਿਸਾਖੀ ਵੇਲੇ ਹੁੰਦਾ, ਤਾਂ ਉਹਦੇ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਮੰਨਦੀ ਆ ਕੌਮ ਜਿਹੜੇ ਖਾਲਸਾ ਜੀ ਨਿਸ਼ਾਨ ਸਾਹਿਬ ਚੜਾਉਂਦੇ ਆ ਘਰਾਂ ਤੇ ਕਿਹਾ ਉਹਨਾਂ ਨੇ?
ਦੇਖੋ ਸੁਰਿੰਦਰਪਾਲ ਜੀ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਉੱਥੋਂ ਜਿਹੜਾ ਸੰਦੇਸ਼ ਕੌਮ ਨੂੰ ਆਉਂਦਾ ਹੈ ਨਾ, ਮੈਂ ਖਾਸ ਕਰ 1984 ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਦਾ, ਜਦੋਂ ਦਾ ਕੌਮ ਉਹਨਾਂ ਸੰਦੇਸ਼ਾਂ ਨੂੰ ਪੂਰੀ ਤਰ੍ਹਾਂ ਅਮਲ 'ਚ ਨਹੀਂ ਲੈ ਕੇ ਆਉਂਦੀ, ਜਾਂ ਐਂ ਕਹਿ ਲਓ ਵੀ ਕੌਮ ਗੁਲਾਮ ਹੈ, ਕੌਮ ਦੇ ਉੱਤੇ ਦਬਾਅ ਹੈ।
ਹੂੰ ਹੂੰ
ਹੁਣ ਆਈ ਵਿਸਾਖੀ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਪਿਛਲੇ ਜਥੇਦਾਰ ਸੀਗੇ ਸਾਡੇ, ਉਦੋਂ ਪਿਛਲੇ ਜਥੇਦਾਰ ਵੀ ਅਕਾਲ ਤਖਤ ਸਾਹਿਬ ਦੇ, ਉਹ ਸੰਦੇਸ਼ ਜਾਰੀ ਕਰਦੇ ਆ ਵਿਸਾਖੀ ਦੇ ਉੱਤੇ ਜਾਂ ਹੋਰ ਕਿਸੇ ਵੀ ਸਿੱਖ ਆਪਣੇ ਘਰਾਂ ਦੇ ਤੇ ਵਿੱਦਿਅਕ ਅਦਾਰਿਆਂ ਦੇ ਉੱਤੇ ਮਤਲਬ ਕੇਸਰੀ ਨਿਸ਼ਾਨ ਸਾਹਿਬ ਚੜਾਉਣ।
ਤੇ ਕੋਈ ਮਤਲਬ ਜਿਹੜੇ ਜਿਹੜੇ ਬਿਲਕੁਲ ਰੀਪ੍ਰਜੈਂਟ ਕਰਦੇ ਅਕਾਲੀ ਦਲ ਨੂੰ, ਅਕਾਲੀ ਦਲ ਦੀ ਸਿਆਸੀ ਪਾਰਟੀ, ਮੈਂ ਕਹਿੰਦਾ ਅਕਾਲੀ ਦਲ ਦੇ ਖੁਦ ਵਰਕਰ ਪਿੰਡਾਂ ਤੋਂ ਲੈ ਕੇ ਵੱਡੀ ਪੱਧਰ ਤੱਕ ਜਿਹੜੇ ਕੋਈ ਜਿੰਨੇ ਕੋਈ ਹੈਗੇ, ਐਸਜੀਪੀਸੀ ਦੇ ਆਪ ਦੇ ਜਥੇਦਾਰ ਵੀ, ਕੋਈ ਉਹਨਾਂ ਦਾ ਮੈਂ ਦੇਖਿਆ ਵਿੱਚ ਨਹੀਂ ਗਾ। ਕੋਈ ਆਪਦੇ ਘਰਾਂ 'ਚ ਆ, ਮੇਰੇ ਹੁਣ ਆਸੇ-ਪਾਸੇ ਹੁਣ 13,000 ਪਿੰਡ ਹੈ, ਦੇਖੋ ਕਿੰਨੇ ਕੁ ਚੱਲਦੇ। ਪਿਛਲੀ ਵਿਸਾਖੀ ਦੇ ਉੱਤੇ ਵੀ ਹੁਕਮ ਇੱਕ ਸੰਦੇਸ਼ ਦਿੱਤਾ ਸੀਗਾ ਵੀ ਵਿਸਾਖੀ ਤੇ ਖਾਲਸੇ ਦਾ ਸਾਨੂੰ ਜਨਮ ਦਿਹਾੜਾ ਹੈ ਤੇ ਝੰਡੇ ਝੁਲਾਓ। ਕੋਈ ਕੌਮ ਇੰਨੀ ਸੁੱਤੀ ਪਈ ਹੈ, ਮੈਂ ਇਹਨੂੰ ਗੁਲਾਮੀ ਕਹਿੰਦਾ ਵੀ ਗੁਲਾਮ ਹੈ ਜਾਂ ਡਰਪੋਕ ਕਹਿ ਲਓ। ਤੁਸੀਂ ਇਹ ਲੈ ਲਓ ਵੀ ਅੱਜ ਦਿੱਲੀ ਦਰਬਾਰ ਦੇ ਵਿੱਚ ਹਿੰਦੂ ਕਮਿਊਨਿਟੀ ਦਾ ਰਾਜ ਹੈ। ਮੋਦੀ ਦੀ ਤੀਜੀ ਟਰਮ ਆ ਗਈ ਹੈ, 2014 ਤੋਂ ਲੈ ਕੇ ਤੇ 2025 ਚੱਲਦਾ। ਤੁਸੀਂ ਦੇਖੋ ਅੱਜ ਰਾਜ ਆ ਉਹਨਾਂ ਦਾ ਦਿੱਲੀ ਵਾਲਿਆਂ ਦਾ। ਤੁਸੀਂ ਆਲ ਇੰਡੀਆ ਪੱਧਰ ਤੇ ਨਾ ਜਾਓਗੇ ਤਾਂ ਪੰਜਾਬ ਪੱਧਰ ਤੇ ਦੇਖ ਲਓ, ਜਿੰਨੇ ਸ਼ਹਿਰਾਂ 'ਚ ਜਿੰਨੀ ਕਮਿਊਨਿਟੀ ਹੈ, ਉਹਨਾਂ ਦੇ ਵਿੱਦਿਅਕ ਅਦਾਰੇ ਹੈ ਜਾਂ ਉਹਨਾਂ ਦੇ ਘਰ ਹੈ, ਉਹ ਸਾਰਿਆਂ ਦੇ ਉੱਤੇ ਸਤਿਕਾਰਯੋਗ ਹੈ, ਉਹਨਾਂ ਦਾ ਹੱਕ ਬਣਦਾ ਹੈ।
ਘਰ ਹੈ,
ਉਹਨਾਂ ਨੂੰ ਜਦੋਂ ਅੱਜ ਮੰਨ ਲਓ ਤੁਸੀਂ ਅਯੁੱਧਿਆ ਦੇ ਵਿੱਚ ਉਹਨਾਂ ਨੇ ਉਹ ਦਿਨ ਮਨਾਇਆ ਪਿਛਲੇ ਸਾਲ, ਤੇ ਮਹਾ ਲਾਇਆ, ਉਹ ਰਾਈਟ ਹੈ, ਉਹਨਾਂ ਦਾ ਧਰਮ ਹੈ, ਅੱਜ ਉਹਨਾਂ ਦਾ ਰਾਜ ਹੈ।
ਝੰਡੇ ਲਾਏ
ਤੇ ਅੱਜ ਸਾਰੇ ਸ਼ਹਿਰਾਂ 'ਚ ਤੁਸੀਂ ਚਲੇ ਜਾਓ, ਆ ਦੇਖੋ ਬਠਿੰਡਾ ਹੈ ਜਾਂ ਆਸੇ-ਪਾਸੇ ਕਿਤੇ ਵੀ ਆਪਾਂ ਲੋਕਲ ਜਾਂਦੇ ਸ਼ਹਿਰਾਂ 'ਚ, ਸਾਰੇ ਉੱਤੇ ਉਹਨਾਂ ਦੇ ਮਤਲਬ ਉਹਨਾਂ ਦੇ ਇਤਿਹਾਸਕ ਝੰਡੇ ਲੱਗੇ ਆ। ਆਪਦੇ ਉਹਨਾਂ ਦੇ ਜਿਹੜੇ ਅਦਾਰੇ ਹੈ, ਉਹ ਵਿੱਦਿਅਕ ਅਦਾਰੇ ਹੈ, ਹੋਰ ਵੀ ਅਦਾਰੇ ਹੈ, ਦੁਕਾਨਾਂ ਹੈ ਜਾਂ ਕਿਤੇ ਵੀ ਹੈ, ਵਹੀਕਲ ਹੈ, ਸਾਰਿਆਂ ਦੇ ਉੱਤੇ ਝੰਡੇ ਲੱਗੇ ਆ ਖੁੱਲ੍ਹੇਆਮ, ਕਿਉਂਕਿ ਰਾਜ ਹੈ ਉਹਨਾਂ ਦਾ। ਹੁਣ ਅਸੀਂ ਗੁਲਾਮ ਹੈ, ਸਾਡੇ ਅਕਾਲ ਤਖਤ ਦਾ ਜਥੇਦਾਰ ਦਾ ਹੁਕਮਨਾਮਾ ਆਉਂਦਾ ਹੈ, 13,000 ਪਿੰਡ ਹੈ, ਤੇ ਮੈਨੂੰ ਤੁਸੀਂ ਪਿੰਡਾਂ ਦੇ ਵਿੱਚ, ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਗੱਲ ਕਰਨਾ ਚਾਹੁੰਦਾ ਵੀ ਘੱਟੋ ਘੱਟ ਜਾਂ ਅਕਾਲੀ ਦਲ ਪੰਥਕ ਜਾਂ ਅਕਾਲੀ ਦਲ ਜਿੰਨੇ ਕੁ ਆਉਂਦੇ ਆ, ਉਹ ਆਪਦੇ ਜਿੰਨੇ ਚੱਲਦੇ ਫਿਰਦੇ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 23 ਤਰੀਕ ਤੋਂ ਲੈ ਕੇ ਤੇ 25 ਤਰੀਕ ਤੱਕ ਕਿਹਾ ਉਹਨਾਂ ਨੇ ਵੀ ਝੰਡੇ ਲਾਓ, ਇਹ ਨਹੀਂ ਕਿਹਾ ਵੀ ਲਾਈ ਰੱਖੋ। ਹੁਣ ਤੁਸੀਂ ਦੇਖੋ ਮੇਰੇ ਉੱਤੇ ਝੰਡਾ ਆਪਣਾ ਘੱਟੋ ਘੱਟ ਮੈਂ 84 ਤੋਂ ਮੇਰੇ ਇਸ ਮਕਾਨ ਦੇ ਉੱਤੇ ਝੂਲਦਾ, ਮਾਰੋ ਕੈਮਰਾ ਤੁਸੀਂ, ਉਦੋਂ ਦਾ ਝੂਲਦਾ। 26 ਜਨਵਰੀ ਨੂੰ ਜਦੋਂ ਤਿਰੰਗਾ ਝੁਲਾਉਂਦੇ ਆ, ਉਦੋਂ ਮੈਂ ਕੋਠੇ ਦੇ ਉੱਤੇ ਆਪਦੇ ਇਹ ਮਕਾਨ ਦੇ ਉੱਤੇ ਮੈਂ ਝੰਡਾ ਝੁਲਾਉਣਾ ਉਹਦਾ, ਖੰਡੇ ਵਾਲਾ ਕੇਸਰੀ ਨਿਸ਼ਾਨ ਸਾਹਿਬ ਗੁਰੂ ਸਾਹਿਬ ਦਾ, ਮੈਂ ਉੱਤੇ ਝੰਡਾ ਝੁਲਾਉਣਾ। ਅੱਛਾ, ਕੌਮ ਨੂੰ ਸਾਡਾ ਇੱਕ ਸਰਮੌਰ ਤਖਤ ਸੰਦੇਸ਼ ਜਾਰੀ ਕਰੇ ਤੇ ਕੌਮ ਇੰਨੀ ਸੁੱਤੀ ਰਹਿ ਜੇ, ਇਹੀ ਗੱਲ ਤਾਂ ਗੁਲਾਮੀ ਦੀ ਨਿਸ਼ਾਨੀ ਹੈ। ਜਾਂ ਅਸੀਂ ਮਤਲਬ ਮਸਰੂਫ ਹੀ ਇੰਨੇ ਹੋ ਗਏ ਆਪਦੇ ਮਤਲਬ ਆਪਦਾ ਐਸ਼ੋ ਆਰਾਮ ਦੇ ਵਿੱਚ ਕਹਿ ਲਓ, ਪੋਲੀਟਿਕਸ ਕਹਿ ਲਓ ਜਾਂ ਐਸ਼ੋ ਆਰਾਮ ਚ ਵੀ ਅਸੀਂ ਕਾਹਦੇ ਗੁਲਾਮ ਆ ਜੀ। ਜਿਵੇਂ ਗੁਲਾਮੀ ਕੋਈ ਜੰਜੀਰਾਂ ਜਕੜ ਕੇ ਗੁਲਾਮੀ ਮਹਿਸੂਸ ਤਾਂ ਨਹੀਂ ਹੁੰਦੀ ਵੀ ਤੁਸੀਂ ਸੰਗਲਾਂ ਦੇ ਨਾਲ ਨੂੜੇ ਤੋਂ ਗੁਲਾਮੀ ਹੈ। ਗੁਲਾਮੀ ਤਾਂ ਇਹ ਹੈ, ਅੱਜ ਗੁਲਾਮੀ ਦੀ ਨਿਸ਼ਾਨੀ ਹੈ ਵੀ ਉਹਨਾਂ ਦੇ ਝੰਡੇ ਸਾਰੇ ਸ਼ਹਿਰਾਂ ਝੂਲ ਰਹੇ ਹੈ, ਉਹਨਾਂ ਦਾ ਰਾਜ ਹੈ ਦਿੱਲੀ ਦੇ ਵਿੱਚ।
ਉਹਨਾਂ ਦੇ ਵਿੱਦਿਆ ਆਰਐਸਐਸ ਦੇ ਉੱਤੇ, ਉਹਨਾਂ ਦੇ ਉੱਤੇ ਤਿਰੰਗਾ ਨਹੀਂ, ਉੱਥੇ ਨਹੀਂ ਚੜ੍ਹਦਾ ਤਿਰੰਗਾ, ਉੱਥੇ ਉਹ ਆਪਦਾ ਝੰਡਾ ਚੜ੍ਹਾਈ ਬੈਠੇ ਆ। ਉਹਨਾਂ ਦੇ ਦਫ਼ਤਰਾਂ ਦੇ ਉੱਤੇ ਆਰਐਸਐਸ ਦੇ, ਉਹਨਾਂ ਦੇ ਜਿੰਨੇ ਵਿੱਦਿਅਕ ਅਦਾਰੇ ਚੱਲੇ ਉੱਥੇ ਉਹਦੇ ਝੰਡੇ ਚੱਲਦੇ। ਜਿੰਨੇ ਅੱਜ ਪੰਜਾਬ 'ਚ ਜਿੰਨੇ ਇਹਨਾਂ ਦੇ ਆ ਵਿੱਦਿਅਕ ਅਦਾਰੇ ਆ ਜਾਂ ਜਿੰਨੇ ਕੋਈ ਆਰਥਿਕ ਸ਼ੈਲਰ ਹੈ, ਆ ਜਿੰਨੇ ਸ਼ੈਲਰਾਂ ਦੇ ਉੱਤੇ ਝੰਡੇ ਚੜ੍ਹੇ ਹੋਏ ਇਹਨਾਂ ਦੇ। ਸੱਤ ਵਚਨ, ਧੰਨਵਾਦ ਹੈ ਇਹਨਾਂ ਦਾ, ਵਧੀਆ ਸਤਿਕਾਰਯੋਗ ਹੈ, ਉਹਨਾਂ ਦਾ ਆਪਦਾ ਧਰਮ ਹੈ, ਪਰ ਉਹਨਾਂ ਦਾ ਰਾਜ ਹੈ, ਰਾਜ ਦੀਆਂ ਨਿਸ਼ਾਨੀਆਂ। ਜੇ ਤੁਹਾਡੇ ਕੋਲ ਰਾਜ ਨਹੀਂ ਹੋਊਗਾ ਤਾਂ ਕੁਛ ਨਹੀਂ। ਤੁਸੀਂ ਵੋਟਾਂ 'ਚ ਇਲੈਕਸ਼ਨ ਲੜ ਲਓ, ਤੁਸੀਂ ਚਾਰ ਪਾਰਲੀਮੈਂਟ ਦੇ ਮੈਂਬਰ ਬਣਾ ਲਓ, ਤੁਸੀਂ ਚਾਰ ਐਮਐਲਏ ਬਣਾ ਲਓ, ਕੋਈ ਕੁਛ ਨਹੀਂ ਗਾ। ਅੱਜ 30 32 ਸਟੇਟਾਂ ਹੈਗੀਆਂ ਹਿੰਦੁਸਤਾਨ ਦੀਆਂ, ਜੋ ਉਹਦੇ ਵਿੱਚ 12 13 ਸੀਟਾਂ ਤੁਸੀਂ ਪਾਰਲੀਮੈਂਟ ਦੀਆਂ ਬਣਾ ਕੇ ਉੱਥੇ ਜਾ ਕੇ ਕਹੋ ਸਾਨੂੰ ਬੋਲਣ ਨਹੀਂ ਦਿੰਦੇ। ਜਦੋਂ ਸਾਨੂੰ ਇਹ ਕਹਿੰਦੇ ਬੋਲਣ ਨਹੀਂ ਦਿੰਦੇ, ਫਿਰ ਬਣਦੇ ਕਾਸ ਤੋਂ ਹੈ? 84 ਤੋਂ ਲੋਕੋ ਵਾਰੀ ਵਾਰੀ ਤੁਸੀਂ ਐਕਸਪੈਰੀਮੈਂਟ ਕਰੀ ਜਾਂਦੇ ਹੋ। ਜਦੋਂ ਤੁਹਾਨੂੰ ਇਹ ਪਤਾ ਹੈ ਵੀ ਸਾਡਾ ਡੈਮੋਕ੍ਰੇਸੀ, ਲੋਕਤੰਤਰ ਦੇ ਵਿੱਚ ਸਾਡਾ ਬਣ ਕੁਛ ਨਹੀਂ ਰਿਹਾ, ਸਾਡੀ ਆਵਾਜ਼ ਨਹੀਂ ਬੁਲੰਦ ਹੋ ਰਹੀ, ਜ਼ਬਰ ਸਾਡੇ ਤੇ ਵੱਧ ਰਿਹਾ ਹੈ। ਸਾਡੇ ਅੱਜ ਪਾਣੀ ਸਾਡੇ ਜਿੰਨੇ ਆ ਉਹਨਾਂ ਦੇ ਡਾਕਾ ਮਾਰਿਆ ਜਾ ਰਿਹਾ, ਜਿੰਨੇ ਰਾਜਸਥਾਨ ਜਾ ਰਿਹਾ ਹੈ। ਸਾਡੇ ਜਿੰਨੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਦੇਖੋ ਸਾਰੇ ਉਹਦੇ ਵਿੱਚ ਸਾਰੇ ਤੇ ਕਬਜ਼ਾ ਹੈ। ਅੱਜ ਸਾਰੇ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਚੰਡੀਗੜ੍ਹ ਆ ਉਹ ਸਾਥੋਂ ਖੋਹ ਲਿਆ ਹੈ। ਐਮਐਸਪੀ, ਅੱਜ ਕਿਸਾਨ ਥਾਂ ਥਾਂ ਦੇ ਉੱਤੇ ਜਾ ਕੇ ਧਰਨੇ ਲਾ ਰਿਹਾ, ਬੇਰੁਜ਼ਗਾਰੀ ਦਾ ਇੰਨਾ ਹੈ, ਬਾਹਰਲੇ ਜਿੰਨੀਆਂ ਸਟੇਟਾਂ ਦੇ ਆ ਉਹ ਸਾਰੇ ਅੱਜ ਪੰਜਾਬ ਦੇ ਵਿੱਚ ਆ ਕੇ ਨੌਕਰੀਆਂ ਲਈ ਜਾਂਦੇ ਆ। ਜਿੰਨੇ ਅੱਜ ਮਤਲਬ ਪ੍ਰਸ਼ਾਸਕ ਤੌਰ ਤੇ ਆਈਏਐਸ ਹੈ, ਆਈਪੀਐਸ ਹੈ, ਡੀਸੀ ਹੈ, ਐਸਐਸਪੀ ਹੈ, ਉਹ ਸਾਰੇ ਬਾਹਰ ਦੇ ਆ ਕੇ ਫਿੱਟ ਕਰਤੇ ਸਾਰੇ ਜ਼ਿਲ੍ਹੇ 'ਚ। ਇਹ ਗੁਲਾਮੀ ਦੀਆਂ ਨਿਸ਼ਾਨੀਆਂ, ਠੀਕ ਹੈ। ਅੱਛਾ, ਉਹ ਜਿਹੜੀ ਪਾਲਿਸੀ, ਜਿਹੜੀ ਨੀਤੀ ਉੱਥੋਂ ਸੈਂਟਰ ਹਿੰਦੁਸਤਾਨ ਬਣਾ ਕੇ ਭੇਜਦਾ ਹੈ, ਉਹਨੂੰ ਇੰਪਲੀਮੈਂਟ ਕਰਦੀ ਹੈ ਮੌਕੇ ਦੀ ਸਰਕਾਰ ਕਰਦੀ ਹੈ, ਪੰਜਾਬ ਗਵਰਨਮੈਂਟ ਦੇ ਨਾਲ ਸਾਰਾ ਪ੍ਰਸ਼ਾਸਨ ਲੱਗਿਆ ਉਹਨਾਂ ਦਾ।
ਅੱਛਾ, ਅਖੀਰ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਦਿੱਲੀ ਦੇ ਮੁੱਖ ਮੰਤਰੀ ਬੀਬੀ ਰੇਖਾ ਗੁਪਤਾ ਦਾ ਬਿਆਨ ਆਇਆ ਸੀਗਾ ਵੀ ਅਸੀਂ ਭਾਈ ਜਿਹੜੇ ਸਿੱਖ ਕਤਲੇਆਮ ਦੇ ਪੀੜਤ ਹੈਗੇ ਆ, ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਅਜੇ ਐਂ ਦੱਸਿਆ ਵੀ ਕਿੰਨੇ ਬੰਦਿਆਂ ਨੂੰ ਨੌਕਰੀਆਂ ਦੇਣਗੇ, ਕੀ ਹਿਸਾਬ ਕਿਤਾਬ ਹੋਊਗਾ। ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਪ੍ਰਚਾਰਿਆ ਜਾ ਰਿਹਾ ਵੀ ਮੋਦੀ ਸਾਹਿਬ ਤੇ ਬੀਜੇਪੀ ਜਿਹੜੀ ਸਿੱਖਾਂ ਦੀ ਬੜੀ ਹਮਦਰਦ ਹੈ ਤੇ ਉਹ ਵੱਖ-ਵੱਖ ਸਮੇਂ ਜਿਵੇਂ ਹੁਣ 3.5 ਸਾਲਾਂ ਸੰਬੰਧੀ ਪ੍ਰੋਗਰਾਮ ਕਰਦੇ ਨੇ, ਇਹ ਤੋਂ ਪਹਿਲਾਂ ਵੀ ਜਿਹੜੇ ਗੁਰੂ ਨਾਨਕ ਸਾਹਿਬ ਦਾ ਮਨਾਇਆ, ਉਹ ਸਾਰਾ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਸੁਰਿੰਦਰਪਾਲ ਜੀ, ਕੁਛ ਨਹੀਂ, ਸਾਮ ਦਾਮ ਡੰਡ ਭੇਦ, ਇਹ ਗੁਰੂ ਕਾ ਵੇਲੇ ਵੀ ਸੀ ਵੀ ਆਪਦੇ ਵਿਰੋਧੀ ਨੂੰ ਜਾਂ ਬਗਾਵਤ ਨੂੰ ਕੁਚਲਣ ਵਾਸਤੇ ਉਸ ਬਗਾਵਤੀ ਲੀਡਰ ਨੂੰ ਉਹਨੂੰ ਪਿਆਰ ਨਾਲ ਵਿਚਕਾਰੋ, ਠੀਕ ਹੈ, ਉਹਨੂੰ ਕੋਈ ਅਹੁਦਾ ਦੇ ਦਿਓ ਰਾਜਨੀਤੀ ਦੇ ਵਿੱਚ, ਤੇ ਉਸ ਨੂੰ ਜੇ ਉਹ ਫਿਰ ਵੀ ਨਹੀਂ ਮੰਨਦਾ ਤਾਂ ਜੇਲ੍ਹਾਂ 'ਚ ਦੇ ਦਿਓ। ਜੇ ਉਹ ਫਿਰ ਵੀ ਨਹੀਂ, ਮੰਨ ਲਓ ਉਹ ਬਗਾਵਤ ਖੜੀ ਹੁੰਦੀ ਜਾਂ ਉਹ ਆਵਾਜ਼ ਨਹੀਂ ਬੰਦ ਹੁੰਦੀ ਤਾਂ ਗੋਲੀ ਮਾਰ ਦਿਓ, ਐਕਸੀਡੈਂਟ ਕਰ ਦਿਓ, ਜਿਵੇਂ ਦੀਪ ਸਿੱਧੂ ਦਾ ਕੀਤਾ। ਅੰਮ੍ਰਿਤਪਾਲ ਵਾਂਗੂ ਅੰਦਰ ਦੇ ਦਿਓ 3000 ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜੇ ਆਵਾਜ਼ ਨਹੀਂ ਬੰਦ ਹੁੰਦੀ। ਸਾਮ ਦਾਮ ਡੰਡ ਭੇਦ, ਇਹ ਮੁਗਲ ਕਾਲ ਤੋਂ ਲੈ ਕੇ ਅੱਜ ਵੀ ਚੱਲੀ ਜਾਂਦੀ ਹੈ। ਬਰਤਾਨਵੀ ਸਰਕਾਰ, ਗੋਰਿਆਂ ਦੀ ਸਰਕਾਰ ਵੇਲੇ ਵੀ ਇਵੇਂ ਚੱਲਦਾ ਸੀ ਵੀ ਕਿਸੇ ਵੀ ਬਗਾਵਤ ਨੂੰ ਕੁਚਲਣ ਵਾਸਤੇ।
ਦੇਸ਼ ਤੇ ਏਕਤਾ ਦੀ ਅਖੰਡਤਾ ਦੀ ਦੁਹਾਈ ਪਾ ਕੇ, ਭਾਰਤ ਮਾਤਾ ਨੂੰ ਮੱਥਾ ਟੇਕ ਕੇ ਝੂਠੀ ਹਮਦਰਦੀ ਜਿੱਤਣੀ, ਕਿਸੇ ਕਮਿਊਨਿਟੀ ਨੂੰ ਖਤਮ ਕਰਨ ਵਾਸਤੇ ਉਸ ਨੂੰ ਬੁੱਕਲ 'ਚ ਲੈ ਕੇ ਖਤਮ ਕਰਨਾ, ਉਹਨੂੰ ਆਪਣੇ ਆਪ 'ਚ ਕਿਸੇ ਧਰਮ ਨੂੰ ਜਜ਼ਬ ਕਰਨ ਵਾਸਤੇ ਉਹਨੂੰ ਪਿਆਰ ਦੇ ਕੇ ਜਜ਼ਬ ਕਰਨਾ, ਜ਼ਬਰ ਕਰਕੇ ਜਜ਼ਬ ਕਰਨਾ, ਜਿਹੜਾ ਵੀ ਤਰੀਕਾ ਵਰਤੀਦਾ, ਉਹੀ ਤਰੀਕੇ ਦੇ ਨਾਲ ਮੌਕੇ ਦੀਆਂ ਸਰਕਾਰਾਂ ਮੁਗਲ ਕਾਲ ਤੋਂ, ਅੰਗਰੇਜ਼ਾਂ ਤੋਂ ਲੈ ਕੇ ਅੱਜ ਵੀ ਜਿਹੜੀ ਹੁਣ ਸਰਕਾਰ
ਉਹ ਇਹ ਸਿੱਖਾਂ ਨੂੰ ਪੁਚਕਾਰ ਰਹੇ ਆ ਵਿੱਚ।
ਬਿਲਕੁਲ ਪੁਚਕਾਰ ਰਹੇ ਹੈ, ਸਿੱਖਾਂ ਨੂੰ ਪੁਚਕਾਰ ਰਹੇ ਹੈ। ਤਾਂ ਸਿੱਖਾਂ ਨੂੰ ਪੁਚਕਾਰ ਰਿਹਾ ਤੇ ਜਿਹੜੀ ਮੌਕੇ ਦੀ ਜਿਹੜੀ ਅੱਜ ਦਿੱਲੀ ਦੀ ਸਰਕਾਰ ਹੈ, ਉਹ ਅੱਜ ਬਿਲਕੁਲ ਮੁਗਲਾਂ ਤੇ ਅੰਗਰੇਜ਼ਾਂ ਦੇ ਤੌਰ ਤੇ ਚੱਲ ਰਹੀ ਹੈ। ਉਹਦੇ ਨਾਲ ਇਹ ਪਹਾੜੀ ਰਾਜਿਆਂ ਦੇ ਰੂਪ ਦੇ ਵਿੱਚ ਪੰਜਾਬ ਗਵਰਨਮੈਂਟ ਜਿਹੜੀ ਹੈ, 84 ਤੋਂ ਲੈ ਕੇ ਅੱਜ ਤੱਕ ਜਿੰਨੇ ਆਈ ਮਤਲਬ ਸਰਕਾਰਾਂ ਆਈਆਂ, ਚਾਹੇ ਕਾਂਗਰਸ ਚਾਹੇ ਅਕਾਲੀ ਦਲ ਲੈ ਲਓ, ਚਾਹੇ ਇਹ ਲੈ ਲਓ, ਸਾਰਿਆਂ ਨੇ ਦਿੱਲੀ ਦਰਬਾਰ ਦੇ ਨਾਲ ਮਿਲ ਕੇ ਇਹ ਪੰਜਾਬ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ, ਸਿੱਖਾਂ ਦੀ ਸੱਭਿਆਚਾਰ, ਸਿੱਖਾਂ ਦੀ ਬੋਲੀ, ਉਹਨਾਂ ਦਾ ਧਰਮ, ਉਹਨਾਂ ਦੀ ਸਿੱਖਿਆ ਅਦਾਰੇ, ਉਹਨਾਂ ਦੀ ਇਕਨੋਮੀ, ਉਹਨਾਂ ਦੀ ਆਰਥਿਕਤਾ, ਉਹਨਾਂ ਦੇ ਨੈਚੁਰਲ ਸੋਰਸ ਸਾਰਿਆਂ ਨੂੰ ਖਤਮ ਕਰਤਾ। ਉਹਦੇ ਨਾਲ ਇੱਥੋਂ ਦੇ ਜਿਹੜੇ ਪੰਜਾਬ ਦੇ ਜਿੰਨੇ ਪੋਲੀਟਿਕਸ ਰਾਜਨੀਤੀ ਲੋਕ ਹੈ, ਵੱਖ-ਵੱਖ ਪਾਰਟੀਆਂ ਦੇ, 84 ਤੋਂ ਲੈ ਕੇ ਅੱਜ ਤੱਕ ਉਹਨਾਂ ਸਾਰਿਆਂ ਨੇ ਰਲ ਕੇ ਦਿੱਲੀ ਦੇ ਨਾਲ ਆਪਣੇ ਘਰ ਭਰ ਲਏ, ਆਪਣੇ ਵੱਡੇ ਵੱਡੇ ਅਹੁਦੇ ਲੈ ਲਏ, ਆਪਣੇ ਧੀਆਂ ਪੁੱਤਾਂ ਨੂੰ ਵੱਡਿਆਂ ਵੱਡਿਆਂ ਸਾਰਿਆਂ ਤੇ ਲਾਇਆ। ਪਰ ਅੱਜ ਪੰਜਾਬ ਦੇ ਵਿੱਚ ਬਿਲਕੁਲ ਸਿੱਖਾਂ ਦਾ ਇਹਨਾਂ ਨੇ ਜਿਹੜਾ ਧਰਮ ਦਾ ਜਿਹੜਾ ਬੋਲੀ ਤੇ ਸੱਭਿਆਚਾਰ ਸਭ ਖਤਮ ਕਰਤਾ। ਔਰ ਜੇ ਸਿੱਖ ਫਿਰ ਵੀ ਅੱਜ ਅਵੇਅਰਨੈਸ ਨਾ ਹੋਏ, ਤੁਸੀਂ ਦੇਖੋ, ਮੈਂ ਮਿਸਾਲੀ ਤੌਰ ਤੇ ਤੁਹਾਨੂੰ ਗੱਲ ਕਰਾਂ ਡੈਮੋਕ੍ਰੇਸੀ ਦੀ ਗੱਲ, ਐਸਜੀਪੀਸੀ ਦੇ ਵਿੱਚ ਅੱਜ 14 ਸਾਲ ਹੋ ਗਏ ਵੋਟਾਂ ਨਹੀਂ ਪੈਣ ਦਿੱਤੀਆਂ। ਵੋਟਾਂ ਕਿਹਨੇ ਪਾਉਣੀਆਂ? ਦਿੱਲੀ ਨੇ, ਗ੍ਰਹਿ ਮੰਤਰਾਲੇ ਨੇ। ਤੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਕਹਿੰਦੇ ਟੁੱਟ ਗਿਆ। ਹੁਣ ਉਹ ਗ੍ਰਹਿ ਮੰਤਰਾਲਾ ਅਮਿਤ ਸ਼ਾਹ ਵੋਟਾਂ ਕਿਉਂ ਨਹੀਂ ਪੈਣ ਦਿੰਦਾ ਐਸਜੀਪੀਸੀ ਦੀਆਂ? ਕਿਉਂਕਿ ਅੱਜ ਦਾ ਜਿਹੜਾ ਮੌਕੇ ਦਾ ਐਸਜੀਪੀਸੀ ਦਾ ਨਿਜ਼ਾਮ ਬੈਠਾ ਅੱਜ, ਜਿੰਨੇ ਵੀ ਅੱਜ ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਉੱਤੇ, ਉਹ ਉਹਨਾਂ ਦੇ ਫਿੱਟ ਆਇਆ ਵੀ ਉੱਥੋਂ ਜਿੱਥੋਂ ਆਵਾਜ਼ ਜ਼ਬਰ ਤੇ ਜ਼ੁਲਮ ਤੇ ਹੱਕ ਦੇ ਹਕੂਕ ਦੇ ਖਿਲਾਫ ਸਿੱਖਾਂ ਨੇ ਚੱਕਣੀ ਹੈ, ਉਹਨਾਂ ਜਥੇਦਾਰਾਂ ਨੇ ਉਹ ਤੇ ਕਬਜ਼ਾ ਕੀਤਾ ਪਿਆ। ਕਿਉਂਕਿ ਉਹ ਜੇ ਉਹ ਸਿਸਟਮ ਬਦਲੂਗਾ, ਇਹ ਡੈਮੋਕ੍ਰੇਸੀ, ਫਿਰ ਉਹ ਗੱਲ ਕਰਦੇ ਨਾ ਵੀ ਡੈਮੋਕ੍ਰੇਸੀ ਦਾ ਤਾਂ ਘਾਣ ਹੋ ਤਾਂ ਕਰਤਾ ਉਹਨਾਂ ਨੇ, ਘਾਣ ਹੋ ਰਿਹਾ ਡੈਮੋਕ੍ਰੇਸੀ ਦਾ, ਤੇ ਐਸਜੀਪੀਸੀ ਵੋਟ ਨਹੀਂ ਪੈਣ ਰਹੇ। ਸੋ ਇਹ ਝੂਠੀ ਹਮਦਰਦੀ ਹੈ। ਜਿਹੜੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਰਕਾਰ ਮਨਾ ਰਹੀ ਹੈ ਜਾਂ ਸੈਂਟਰ ਪ੍ਰਮੋਟ ਕਰ ਰਹੀ ਹੈ ਆਲ ਇੰਡੀਆ ਪੱਧਰ ਤੇ ਜਾਂ ਕਿਤੇ ਵੀ, ਇਹ ਝੂਠੀ ਹਮਦਰਦੀ ਹੈ। ਸਾਡਾ 1.5 ਲੱਖ ਸਿੰਘ 1984 ਤੋਂ ਲੈ ਕੇ ਅੱਜ ਤੱਕ ਸ਼ਹੀਦ ਕਰਤਾ ਹੈ, ਅੱਜ ਤੱਕ ਨਹੀਂ ਇਨਸਾਫ ਮਿਲਿਆ। ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਕੱਲੇ ਮਾਝੇ ਵਾਲੀਆਂ ਧਰਤੀ ਦੇ ਉੱਤੇ ਤਰਨਤਾਰਨ ਤੇ ਅੰਮ੍ਰਿਤਸਰ ਗੁਰਦਾਸਪੁਰ ਬਣੀ ਉਹਨਾਂ ਨੇ ਸਿਵਿਆਂ ਦੇ ਵਿੱਚੋਂ ਕੱਢੀਆਂ। ਦੁਰਗਿਆਣਾ ਮੰਦਿਰ ਦਾ ਰਿਕਾਰਡ ਦੱਸਦਾ, ਦੁਰਗਿਆਣਾ ਮੰਦਿਰ ਅੰਮ੍ਰਿਤਸਰ ਦੇ ਵਿੱਚ ਰਿਕਾਰਡ, ਉੱਥੋਂ ਜਾ ਕੇ ਲਾਸ਼ਾਂ ਕੱਢੀਆਂ। ਦੇਖੋ, ਦੁਰਗਿਆਣਾ ਮੰਦਿਰ ਦੇ ਵਿੱਚ ਸਾਡੇ ਸਿੱਖਾਂ ਦੀਆਂ ਲਾਸ਼ਾਂ ਸਾੜੀਆਂ ਗਈਆਂ, ਉਹਦੀ ਸ਼ਮਸ਼ਾਨ ਘਾਟ ਕਹੋ, ਤੁਸੀਂ ਦੇਖੋ, ਉਸ ਤੋਂ ਬਾਅਦ ਤੁਸੀਂ ਲੈ ਲਓ ਵੀ ਗੁਲਾਮ ਇੰਨੇ ਕਮਲਨਾਥ, ਜਗਦੀਸ਼ ਟਾਈਟਲਰ, ਕਮਲਨਾਥ ਕਾਤਲ ਸਿੱਖਾਂ ਦਾ ਉਹ ਬੰਦਾ, ਸਾਰੇ ਜਿੰਨੇ 30,000 ਸਿੱਖ ਦਿੱਲੀ ਦੇ ਵਿੱਚ, ਉਹ ਸਾਰੇ ਵੱਖ-ਵੱਖ 110 ਸ਼ਹਿਰਾਂ ਦੇ ਵਿੱਚ ਮਾਰੇ ਗਏ ਨਵੰਬਰ 1984। ਅੱਜ ਤੱਕ ਉਹਨਾਂ ਜ਼ਾਲਮਾਂ ਨੂੰ ਅੱਜ ਤੱਕ ਹਿੰਦੁਸਤਾਨ ਦੇ ਸੰਵਿਧਾਨ ਨੇ ਤੇ ਉਹ ਜਿਹੜੀਆਂ ਮਾਨਯੋਗ ਕੋਰਟਾਂ ਕਹਿੰਦੇ ਆ ਨਾ, ਸਾਡੇ ਵਾਸਤੇ ਮਾਨਯੋਗ ਨਹੀਂ ਉਹ। ਉਹ ਕੋਰਟਾਂ ਨੂੰ ਜਿੰਦਾ ਲੱਗਿਆ ਪਿਆ ਤੇ ਅੱਜ ਤੱਕ ਉਹ ਕਾਤਲ ਸਾਡੇ ਮੂਹਰੇ ਘੁੰਮਦੇ ਫਿਰਦੇ ਆ। ਅਮਿਤਾਭ ਬੱਚਨ ਕਹਿੰਦਾ ਸੀ, "ਖੂਨ ਕਾ ਬਦਲਾ ਖੂਨ।" ਉਹਦੇ ਪੈਰੀਂ ਹੱਥ ਲਵਾ ਤੇ ਦਿਲਜੀਤ ਕਲਾਕਾਰ ਦੋਸਾਂਝ ਨੇ ਪੈਰੀਂ ਹੱਥ ਲਾਏ ਆ। ਹੁਣ ਜਿਹੜਾ 1984 ਦਾ ਹਫ਼ਤਾ ਟੱਪਿਆ ਹੈਗਾ, ਪੈਰੀਂ ਹੱਥ ਲਾ ਕੇ ਪੱਗ ਵਾਲੇ ਸਿੱਖ ਤੋਂ ਪੈਰੀਂ ਹੱਥ ਲਵਾਏ ਉਹ ਕਾਤਲ ਦੇ, ਅਮਿਤਾਭ ਬੱਚਨ ਦੇ, ਜਿਹੜਾ ਕਹਿੰਦਾ ਸੀਗਾ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਕਹਿੰਦਾ ਖੂਨ ਕਾ ਬਦਲਾ ਖੂਨ। ਉਹਦੀ ਉਸ ਗਰਮ ਭਾਸ਼ਣ ਨੇ 30,000 ਸਿੱਖਾਂ ਦਾ ਕਤਲ ਕਰਵਾਇਆ। ਉਹ ਅਮਿਤਾਭ ਬੱਚਨ ਲੰਬੂ, ਜਿਹਨੂੰ ਅੱਜ ਪ੍ਰਮੋਟ ਕਰ ਰਹੇ ਹੈ, ਸੈਲੀਬ੍ਰੇਟ ਕੀਤਾ ਪਿਆ ਹੈਗਾ, ਅੱਜ ਉਹ ਲੋਕ ਘੁੰਮ ਰਹੇ ਹੈ। ਇਹ ਗੁਲਾਮੀ ਦੀ ਨਿਸ਼ਾਨੀ ਹੈ ਸਾਡੀ। ਅੱਜ ਅਸੀਂ ਗੁਲਾਮ ਹੈ ਵੱਖ-ਵੱਖ ਵਾਰੀ। ਤੁਸੀਂ 5-5 ਸਾਲ ਤੋਂ ਜੋ ਮਰਜ਼ੀ ਪੰਜਾਬ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਥੱਲੇ ਜਿਹੜਾ ਮਰਜ਼ੀ ਇੱਥੇ ਭਾਵੇਂ ਕੋਈ ਚੋਲੇ ਵਾਲਾ ਬਾਬਾ ਮੁੱਖ ਮੰਤਰੀ ਬਣਾ ਲਓ, ਕੋਈ ਬਣਾ ਲਓ, ਸੱਚੇ ਤੋਂ ਸੁੱਚਾ, ਈਵਨ ਕਿਸੇ ਨੂੰ ਬਣਾ ਲਓ, ਉਹਨੇ ਚੱਲਣਾ ਦਿੱਲੀ ਦੇ ਥੱਲੇ ਹੋ ਕੇ ਚੱਲਣਾ, ਦਿੱਲੀ ਦਰਬਾਰ ਦੇ ਸੰਵਿਧਾਨ ਦੇ ਥੱਲੇ ਹੋ ਕੇ ਚੱਲਣਾ। ਜੇ ਉਹ ਸੱਚ ਕੋਈ ਚੱਲੂਗਾ ਤਾਂ ਉਹਦੀ ਸਰਕਾਰ ਤੋੜ ਕੇ ਦਿੱਲੀ ਦਰਬਾਰ ਪਾਸੇ ਹੋ ਕੇ ਜੇਲ੍ਹ 'ਚ ਤੁਰਨ ਪਰਚਾ ਦਰਜ ਕਰਕੇ ਉਹਨੂੰ ਸੀਐਮ ਨੂੰ ਉਹਦੇ ਭ੍ਰਿਸ਼ਟਾਚਾਰ ਦਾ ਈਡੀ ਭੇਜ ਕੇ ਅੰਦਰ ਦੇ ਦੇਣਗੇ ਉਹਨੂੰ।
ਚਲੋ।
ਇਹ ਕੋਈ ਮਸਲੇ ਦਾ ਹੱਲ ਨਹੀਂ। ਇੱਕੋ ਹੱਲ ਹੈ ਖਾਲਿਸਤਾਨ, ਇੱਕੋ ਹੱਲ ਹੈ ਆਜ਼ਾਦੀ। ਜੇ ਤੁਹਾਨੂੰ ਗੁਲਾਮੀ ਮਹਿਸੂਸ ਨਹੀਂ ਹੁੰਦੀ ਤਾਂ ਤੁਸੀਂ ਆਜ਼ਾਦੀ ਵਾਸਤੇ ਦੋ ਕਦਮ ਅੱਗੇ ਨਹੀਂ ਪੱਟੋਗੇ ਤੇ ਨਾ ਬੋਲੋਗੇ। ਅੱਜ ਸ਼ਬਦੀ ਜੰਗ ਹੈ, ਅੱਜ ਕੋਈ ਬੰਦੂਕ, ਅੱਜ ਲਾਠੀ ਤੇ ਉਹ ਲੜਾਈਆਂ ਜੰਗਾਂ ਤੁੱਤਾਂ ਦੀਆਂ ਮਗਲੀਆਂ ਗਈਆਂ ਤੇ ਦੀਆਂ। ਅੱਜ ਤੁਹਾਡੀ ਆਵਾਜ਼ ਹੈ ਜਿਹੜੀ, ਤੁਹਾਡੀ ਆਵਾਜ਼ ਬਾਬਰ ਨੂੰ ਜਾਬਰ ਕਹਿਣ ਵਾਲੀ ਆਵਾਜ਼, ਸੱਚ ਨੂੰ ਸੱਚ, ਸੱਚ ਸੁਣੈਸੀ ਸੱਚ ਕੀ ਬੇਲਾ, ਸਮੇਂ ਦਾ ਸੱਚ ਸੁਣਾਉਣ ਵਾਲਾ ਹੀ ਅੱਜ ਗੁਰੂ ਨੂੰ ਸਮਰਪਿਤ ਹੋ ਕੇ ਗੱਲ ਕਰੂਗਾ। 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਦਾ ਤਾਂ ਹੀ ਅੱਜ ਕੌਮ ਨੂੰ ਉਹਦਾ ਹੈ। ਜੇ ਅੱਜ ਅਸੀਂ ਮੌਕੇ ਦੇ ਨਿਜ਼ਾਮ ਦਿੱਲੀ ਦਰਬਾਰ ਦੇ ਜ਼ਬਰ ਤੇ ਜ਼ੁਲਮ ਦੀ ਅਸੀਂ ਭਾਵੇਂ ਕੋਈ ਉਹ ਮਾਰਚ ਹੈ, ਭਾਵੇਂ ਕੋਈ ਉਹ ਸਟੇਜ ਹੈ, ਭਾਵੇਂ ਕੋਈ ਉਹ ਰੈਲੀ ਹੈ, ਭਾਵੇਂ ਕੋਈ ਵੀ ਅੱਜ ਉਹਦੇ ਸੰਬੰਧ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹੈ, ਕੱਲਾ ਭੋਗ ਪਾ ਲੈਣਾ, ਨਗਰ ਕੀਰਤਨ ਕੱਢ ਰਹੇ ਨੇ, ਪੈਦਲ ਮਾਰਚ ਕੱਢ ਲੈਣਾ, ਇਹ ਲਗਾਤਾਰ ਇਸ ਤਰ੍ਹਾਂ ਇਸ ਗੱਲ ਨੂੰ ਲਿਜਾਣਾ ਇੱਕ ਡੰਗ ਟਪਾਊ ਨੀਤੀ ਹੈ ਤੇ ਕੌਮ ਦਾ ਬਣਨਾ ਕੁਛ ਨਹੀਂ। ਲੰਮਾ ਟਾਈਮ ਵਾਸਤੇ ਕੌਮ, ਅੱਜ ਸਾਡਾ ਕੱਲਾ ਕੱਲਾ ਬੱਚਾ ਹੈ, ਉਹ ਬਾਹਰ ਪ੍ਰਵੇਸ਼ ਕਰ ਚੁੱਕਿਆ ਹੈ, ਪੰਜਾਬ ਖਾਲੀ ਹੋਈ ਜਾਂਦਾ ਹੈ, ਬਾਹਰਲੇ ਵਿਦੇਸ਼ੀ ਲਿਆ ਕੇ ਇੱਥੋਂ ਜਿੰਨੇ ਸਟੇਟਾਂ ਦੇ ਇੱਥੇ ਭਰਤੀ ਹੋਈ ਜਾਂਦੇ ਆ। ਔਰ ਭਈਆ ਇਸ ਪੰਜਾਬ ਦੇ ਵਿੱਚ ਧੜਾ ਧੜ ਅੱਜ 50 ਲੱਖ ਭਈਆ ਆ ਗਿਆ। ਵੇਖੋ, ਪਿਛਲੀ ਇੱਕ ਸਮੇਂ ਦੇ ਵਿੱਚ ਉਹਨੇ ਇੱਕ 5 ਸਾਲ ਦਾ ਬੱਚੇ ਨੂੰ ਕਿਵੇਂ ਉਹਦਾ ਰੇਪ, ਮਤਲਬ ਕਤਲ ਕੀਤਾ। ਇਹ ਮੁਸ਼ਕਲਾਂ ਸਾਨੂੰ ਆਈ ਜਾਣਗੀਆਂ, ਆਉਂਦੀਆਂ ਰਹਿਣਗੀਆਂ, ਜਿੰਨੀ ਦੇਰ ਅਸੀਂ ਆਪਦਾ ਵੱਖਰਾ ਰਾਜ ਤੇ ਵੱਖਰੀ ਖਾਲਿਸਤਾਨ ਆਜ਼ਾਦੀ ਬਣੀ ਆਪਦੇ ਕਦਮ ਨਹੀਂ ਵਧਾਵਾਂਗੇ।
ਚਲੋ, ਧੰਨਵਾਦ ਜੀ।
ਧੰਨਵਾਦ ਜੀ।
ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।